ਦੁਲੱਦੀ ਪਿੰਡ ਦੇ ਨਾਲ ਇੱਕ ਚੋਆ ਜਾਂਦਾ ਹੈ, ਜਿਹਨੂੰ ਨਾਲਾ ਕਹਿ ਦਿੱਤਾ ਜਾਂਦਾ ਹੈ, ਉਦੋਂ ਸਕੂਲ ਦੀ ਬੱਸ ਪਲਟੀ ਹੈ। ਤੁਸੀਂ
ਜੀ ਮੈਂ ਕੱਢੇ ਸ਼ੀਸ਼ਾ ਤੋੜ ਕੇ, ਮੈਂ ਪਿੱਛੇ ਬੈਠਾ ਸੀ ਐਂਡ 'ਤੇ ਆਪਣੇ, ਮੇਰੇ ਪਿੱਛੇ ਸ਼ੀਸ਼ਾ ਸੀ ਜੀ, ਉਹਨੂੰ ਮੈਂ ਮੁੱਕਾ ਮਾਰ ਕੇ ਤੋੜਿਆ ਜੀ।
ਠੀਕ
ਉਹ ਤੋਂ ਬਾਅਦ ਟੁੱਟਣ ਤੋਂ ਬਾਅਦ ਸਾਰੇ ਬੱਚੇ ਬਾਹਰ ਕੱਢੇ, ਉਹ ਤੋਂ ਬਾਅਦ ਉਹਨਾਂ ਦੇ ਬੈਗ ਕੱਢੇ ਜੀ। ਫਿਰ ਸਾਰਿਆਂ ਦੇ ਘਰੇ ਫੋਨ ਕਰਾ ਕਰ ਘੰਟੇ ਤੋਂ ਉੱਪਰ ਟਾਈਮ ਹੋ ਗਿਆ, ਉਹ ਤੋਂ ਬਾਅਦ ਆਏ ਨਹੀਂ ਜੀ ਇਹ।
ਠੀਕ ਹੈ। ਅੱਛਾ,
ਹਾਂਜੀ, ਮੰਗ ਇਹ ਕਰਦੇ ਇੱਕ ਤਾਂ ਸੜਕ ਬਣਾਈ ਜਾਵੇ ਵਧੀਆ ਜੀ।
ਠੀਕ ਹੈ।
ਕਿਤੇ ਨਾ ਕਿਤੇ ਡਰਾਈਵਰ ਦੀ ਗਲਤੀ ਹੈਗੀ, ਤੀਹ ਚਾਲੀ 'ਤੇ ਹੈਗੀ ਸੀ ਉਰੇ ਬੱਸ।
ਅੱਛਾ,
ਇਹ ਵੀ ਇੰਨਾ ਭਜਾਉਣ ਵਾਲਾ ਹੈ ਨਹੀਂ ਇਹ ਸੜਕ ਆਪਣੀ।
ਠੀਕ ਹੈ। ਇਸ ਵਕਤ ਤੁਸੀਂ ਦੇਖ ਸਕਦੇ ਹੋ ਸਕੂਲ ਦੀ ਇੱਕ ਬੱਸ ਹੈ ਜਿਹੜੀ ਅ, ਦੁਲੱਦੀ ਪਿੰਡ ਦੇ ਨਾਲ ਇੱਕ ਚੋਆ ਜਾਂਦਾ ਹੈ, ਜਿਹਨੂੰ ਨਾਲਾ ਕਹਿ ਦਿੱਤਾ ਜਾਂਦਾ ਹੈ, ਉਦੋਂ ਸਕੂਲ ਦੀ ਬੱਸ ਪਲਟੀ ਹੈ। ਤੁਸੀਂ ਦੇਖ ਸਕਦੇ ਹੋ। ਇਹ ਪਤਾ ਕਰਦੇ ਆ ਵੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ। ਇਹ ਰਾਹ ਮੈਨੂੰ ਲੱਗਦਾ ਨਹੀਂ ਵੀ ਕੋਈ ਬਣਿਆ ਹੋਊਗਾ ਇਸ ਆਉਣ ਨੂੰ, ਪਰ ਕਿਤੇ ਨਾ ਕਿਤੇ ਦੇਖਦੇ ਹਾਂ, ਗੱਲਬਾਤ ਕਰਦੇ ਹਾਂ ਵੀ।
ਹਾਂਜੀ, ਮੈਂ ਕੱਢੇ ਸ਼ੀਸ਼ਾ ਤੋੜ ਕੇ, ਮੈਂ ਪਿੱਛੇ ਬੈਠਾ ਸੀ ਐਂਡ 'ਤੇ ਆਪਣੇ, ਮੇਰੇ ਪਿੱਛੇ ਸ਼ੀਸ਼ਾ ਸੀ ਜੀ, ਉਹਨੂੰ ਮੈਂ ਮੁੱਕਾ ਮਾਰ ਕੇ ਤੋੜਿਆ ਜੀ।
ਠੀਕ।
ਅਤੇ ਉਹ ਤੋਂ ਬਾਅਦ ਟੁੱਟਣ ਤੋਂ ਬਾਅਦ ਸਾਰੇ ਬੱਚੇ ਬਾਹਰ ਕੱਢੇ, ਉਹ ਤੋਂ ਬਾਅਦ ਉਹਨਾਂ ਦੇ ਬੈਗ ਕੱਢੇ ਜੀ।
ਅੱਛਾ,
ਫਿਰ ਸਾਰਿਆਂ ਦੇ ਘਰੇ ਫੋਨ ਕਰਾ ਕਰਕੇ ਜੀ ਉਹਨਾਂ ਨੂੰ ਘਰੇ ਪਹੁੰਚਾ ਤਾ ਸਾਰੇ ਬੱਚਿਆਂ ਨੂੰ, ਸਾਰੇ ਠੀਕ ਨੇ ਜੀ, ਮਹਾਰਾਜ ਦੀ ਕਿਰਪਾ ਜੀ।
ਠੀਕ ਹੈ। ਠੀਕ। ਸਕੂਲ ਦਾ ਪ੍ਰਸ਼ਾਸਨ ਪਹੁੰਚਿਆ ਕੋਈ ਸਕੂਲ ਵੱਲੋਂ?
ਬਹੁਤ ਲੇਟ ਹੋ ਗਏ, ਘੰਟੇ ਤੋਂ ਉੱਪਰ ਟਾਈਮ ਹੋ ਗਿਆ, ਉਹ ਤੋਂ ਬਾਅਦ ਆਏ ਨਹੀਂ ਜੀ ਇਹ।
ਅੱਛਾ, ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ, ਮੰਗ ਇਹ ਕਰਦੇ ਇੱਕ ਤਾਂ ਸੜਕ ਬਣਾਈ ਜਾਵੇ ਵਧੀਆ ਜੀ, ਅਤੇ ਟਾਈਮ ਟੇਬਲ ਸਕੂਲ ਦਾ ਜਿਵੇਂ ਲਾ ਲਓ ਵੀ ਜਲਦੀ ਵੀ ਕਈ ਵਾਰ ਸਾਡੇ ਇੱਥੇ ਫਾਟਕ ਲੱਗ ਜਾਂਦਾ, ਤਾਂ ਕਰਕੇ ਸਾਡੀ ਵੈਨ ਲੇਟ ਹੋ ਜਾਂਦੀ ਹੈ ਵੀ ਅਤੇ ਡਰਾਈਵਰਾਂ ਨੂੰ ਕੁਛ ਨਾ ਕਿਹਾ ਫਿਰ ਉਹ ਹੌਲੀ ਆਉਣੀ ਅਤੇ ਇਹੋ ਜਿਹੀਆਂ ਦੁਰਘਟਨਾ ਦਾ ਨਾ ਹੋਣ।
ਠੀਕ ਹੈ। ਠੀਕ ਹੈ। ਕਿਤੇ ਨਾ ਕਿਤੇ ਡਰਾਈਵਰ ਵੀ ਤੇਜ਼ ਚਲਾਉਂਦਾ।
ਹਾਂ, ਕਿਤੇ ਨਾ ਕਿਤੇ ਡਰਾਈਵਰ ਦੀ ਗਲਤੀ ਹੈਗੀ, ਤੀਹ ਚਾਲੀ 'ਤੇ ਹੈਗੀ ਸੀ ਉਰੇ ਬੱਸ।
ਅੱਛਾ,
ਇਹ ਵੀ ਇੰਨਾ ਭਜਾਉਣ ਵਾਲਾ ਹੈ ਨਹੀਂ ਇਹ ਸੜਕ ਆਪਣੀ।
ਠੀਕ ਹੈ।
ਹਾਂਜੀ।
ਨਰਿੰਦਰ ਸਿੰਘ ਆ ਜੀ, ਪਿੰਡ ਕਕਰਾਲੇ ਤੋਂ ਜੀ।
ਠੀਕ ਹੈ ਵੀਰੇ।
ਵੀਰ ਜੀ, ਇਹ ਜਿਹੜੀ ਗੌਰਮੈਂਟ ਦੀ ਆਪਾਂ ਅਸੀਂ ਵੀ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਸੀ, ਇੱਕ ਤਾਂ ਸਕੂਲਾਂ ਕਰਕੇ, ਇੱਕ ਹਸਪਤਾਲਾਂ ਕਰਕੇ, ਇਹ ਦੋ ਗੱਲਾਂ ਕਰਕੇ ਆਪਾਂ ਨੇ ਵੋਟਾਂ ਪਾਈਆਂ ਤੀਆਂ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਜਿਹੜੇ ਸਰਕਾਰੀ ਸਕੂਲ ਨੇ, ਸਾਡੇ ਪਿੰਡ ਦੇ ਵਿੱਚ ਦੋ ਸਕੂਲ ਨੇ ਸਰਕਾਰੀ, ਉਹਨਾਂ ਦੇ ਵਿੱਚ ਮੇਰਾ ਬੱਚਾ ਵੀ ਨਹੀਂ ਪੜ੍ਹਦਾ, ਮੇਰਾ ਬੱਚਾ ਵੀ ਊਸ਼ਾ ਮਾਤਾ ਦੇ ਵਿੱਚ ਪੜ੍ਹਦਾ।
ਠੀਕ ਹੈ ਜੀ। ਠੀਕ ਹੈ।
ਉਹਦਾ ਕਾਰਨ ਇਹ ਹੈ, ਇਹਨਾਂ ਦਾ ਸਿਲੇਬਸ ਬਹੁਤ ਘਟੀਆ। ਪੰਜਾਬ ਬੋਰਡ ਦਾ ਜਿਹੜਾ ਸਿਲੇਬਸ ਆ, ਉਹ ਬਹੁਤ ਨੀਵੇਂ ਪੱਧਰ ਦਾ ਸਿਲੇਬਸ ਆ। ਉਹੀ ਪੁਰਾਣਾ ਸਿਲੇਬਸ ਚੱਲ ਰਿਹਾ ਜਿਹੜਾ ਅਸੀਂ ਨੇ ਪੜ੍ਹਿਆ ਸੀ। ਉਹ ਸਿਲੇਬਸ ਚੇਂਜ ਹੋਣਾ ਚਾਹੀਦਾ ਤਾਂ ਕਿ ਅਸੀਂ ਆਪਦੇ ਸਕੂਲ ਇਹਨਾਂ ਸਕੂਲਾਂ 'ਚ ਪੜ੍ਹਾ ਸਕੀਏ ਆਪਦੇ ਬੱਚਿਆਂ ਨੂੰ। ਆਪਦੇ ਬੱਚਿਆਂ ਨੂੰ ਅਸੀਂ ਪ੍ਰਾਇਮਰੀ ਸਕੂਲ ਸਾਡੇ ਪਿੰਡ ਹੈਗਾ, ਇੰਨਾ ਵੱਡਾ ਸਕੂਲ ਆ ਜੀ, ਉੱਥੇ ਪੜ੍ਹਾਈਏ। ਜੇ ਸਿਲੇਬਸ ਤੇ ਟੀਚਰ ਵਧੀਆ ਹੋਣਗੇ ਤਾਂ ਅਸੀਂ ਪੜ੍ਹਾਵਾਂਗੇ। ਸਾਡੀ ਮਜਬੂਰੀ ਆ ਹੋਰ ਸਕੂਲਾਂ। ਇਹ ਤਾਂ ਚਲੋ ਇਹਦੇ ਕਰਕੇ ਹੋ ਗਿਆ ਹਾਦਸਾ। ਧੁੰਦ ਦੇ ਵਿੱਚ ਕੀ ਹਾਲ ਹੁੰਦਾ, ਦਸੰਬਰ ਦੇ ਮਹੀਨੇ ਦੇਖ ਲਓ ਤੁਸੀਂ ਧੁੰਦ। ਪੰਜਾਬ ਦੇ ਵਿੱਚ ਹਰੇਕ ਸਾਲ ਸੌ ਡੇਢ ਸੌ ਐਕਸੀਡੈਂਟ ਹੁੰਦਾ ਜੀ, ਕਿੰਨੇ ਬੱਚੇ ਮਰ ਰਹੇ ਨੇ।
ਜਿਵੇਂ ਜਿਵੇਂ ਮੀਂਹ ਜਿਵੇਂ ਮੀਂਹ ਪੈ ਰਿਹਾ ਲਗਾਤਾਰ ਹੜ੍ਹਾਂ ਦੇ, ਜੇ ਬੱਸ ਭਰੀ ਹੁੰਦੀ ਤਾਂ ਬੱਚਿਆਂ ਦੀ ਜਾਨ ਨੂੰ ਤਾਂ ਖਤਰਾ ਸੀ ਵੱਡਾ।
ਇਹਦਾ ਖਤਰਾ ਜੀ, ਇਹ ਤਾਂ ਫੁੱਲ ਭਰਿਆ ਚੱਲਦਾ ਜੀ, ਸਾਰੇ ਨਾਭੇ ਦਾ ਪਾਣੀ ਇਹ ਨਾਲੇ ਦੇ ਵਿੱਚ ਪਾਤਾ, ਦੁਲੱਦੀ ਦੇ ਕੋਲ ਦੀ ਨਾਲਾ ਲੰਘਦਾ ਜੀ, ਇਹ ਬਿਲਕੁਲ ਫੁੱਲ ਓਵਰਫਲੋ, ਸੜਕ ਦੇ ਉੱਤੇ ਪਾਣੀ ਫਿਰਦਾ ਸੀ, ਇੰਨਾ ਪਾਣੀ ਸੀ।
ਹੂੰ ਹੂੰ
ਇਹ ਤਾਂ ਰੱਬ ਦੀ ਕਿਰਪਾ ਨਾਲ ਅੱਜ ਪਾਣੀ ਉਤਰ ਗਿਆ, ਜੇ ਕਿਤੇ ਪਾਣੀ ਨਾ ਉਤਰਿਆ ਹੁੰਦਾ ਤਾਂ ਬਹੁਤ ਜ਼ਿਆਦਾ ਹਾਦਸਾ ਭਿਆਨਕ ਹੋਣਾ ਸੀ।
ਕੀ ਇਹ ਕਕਰਾਲੇ ਤੋਂ ਜਾਂ ਦੂਜੇ ਕਲਾਰਾ ਤੋਂ ਇੱਧਰ ਦੀ ਬੱਸ ਬੜੇ ਰੋਡ ਤੇ ਨਹੀਂ ਆ ਸਕਦੀ, ਛੋਟੇ ਰੋਡ ਤੇ ਕਿਉਂ?
ਬੜੇ ਰੋਡ ਤੇ ਤਾਂ ਨਹੀਂ ਜਾਂਦੀ ਜੀ, ਉੱਥੇ ਫਾਟਕ ਲੱਗਿਆ ਹੋਇਆ, ਫਾਟਕ ਤੇ ਤਿੰਨ ਤਿੰਨ ਟ੍ਰੇਨਾਂ ਆਉਂਦੀਆਂ ਨੇ ਜੀ, ਪੌਣਾ ਪੌਣਾ ਘੰਟਾ, ਇੱਕ ਇੱਕ ਘੰਟਾ ਅਸੀਂ ਫਾਟਕ ਤੇ ਖੜਦੇ ਹਾਂ।
ਹੂੰ
ਅਸੀਂ ਵੀ ਖੇਤਾਂ ਨੂੰ ਜਾਣਾ ਹੁੰਦਾ, ਇੱਕ ਇੱਕ ਘੰਟਾ ਫਾਟਕ ਤੇ। ਨਾ ਕੋਈ ਇੱਥੇ ਅੰਡਰ ਬ੍ਰਿਜ ਬਣ ਰਿਹਾ ਜੀ। ਅੰਡਰ ਬ੍ਰਿਜ ਕਈ ਵਾਰੀ ਮਿਣ ਕੇ ਲੈ ਗਏ, ਪਰ ਕਹਿੰਦੇ ਨੇ ਘੱਟ ਘੱਟ ਲੰਘੀ ਆ ਆਵਾਜਾਈ, ਤਾਂ ਇੱਥੇ ਅੰਡਰ ਬ੍ਰਿਜ ਵੀ ਨਹੀਂ ਬਣ ਰਿਹਾ।
ਹੂੰ।
ਕਈ ਵਾਰੀ ਮੰਗ ਅਸੀਂ ਦੇ ਆਏ ਹਾਂ ਜੀ ਇਹ।